ਮੇਰੀ ਹਿੰਦੂ ਥੀ ਬਹੁਤ ਬਿਮਾਰ ਆਈ ਤੇ ਮੈਂ ਬਹੁਤ ਸੇਵਾ ਤੇ ਲੈ ਚੁੱਕੇ ਤੇ ਮੇਰੇ ਕੋਲ ਹੁਣ ਪੈਸਾ ਹੈ ਨਹੀਂ ਜੀ ਕੋਈ ਮੇਰੇ ਕੋਲ ਦਾਨ ਕਰ ਦੇ ਮੇਰਾ ਬੱਚਾ ਬਚ ਜੀ ਬਹੁਤ ਦੂਰ ਫਿਰ ਕੇ ਜੀ ਕਦੇ ਮੈਂ ਜਾਟ ਜੀ ਕਰਦਾ ਕਦੇ ਮੈਂ ਚੌਂਕੀ ਤਰ੍ਹਾਂ ਕਰ ਦਾਂਗਾ ਫਿਰ ਦੂਰ ਹੁੰਦਾ ਜੀ ਬੜਾ ਬੰਦਾ ਜੀ ਮੈਂ ਇੱਥੇ ਕੋਈ ਕੰਮ ਨਹੀਂ ਹੁੰਦਾ ਜੀ ਬੱਚਾ ਬੱਚੀ ਜੀ ਇਹਨੇ ਮੇਰੀ ਮਿਹਨਤ ਕਰ ਦਿੱਤੀ ਦਾਨੀ ਵੀਰਾਂ ਨੂੰ ਮੇਰਾ ਜੀ ਪੇਟ ਪਾਣੀ ਭਰਿਆ ਹੋਇਆ ਜੀ ਉਹਦਾ ਕੋਈ ਹਾਲ ਨਹੀਂ ਗਾ ਜੀ ਰਾਤ ਖਟਿਆਰ ਦੇ ਟੀਕੇ ਲੱਗਦੇ ਜੀ ਮੈਂ ਕਿਥੇ ਤਕਰੀਬਨ ਕਿੱਥੋਂ ਲਾਵਾਂ ਜੀ ਐਨੇ ਕੁ ਮੇਰੀ ਸੀ ਕਿ ਜੰਗਜੈਸ ਮੈਂ ਲਾ ਚੁੱਕਿਆ ਜੀ ਜੋਦਾਨੀ ਵੀਰਾਂ ਨੂੰ ਬੇਨਤੀ ਕਰਦਾ ਜੀ ਜੋ ਜੋ ਸਰਦਾਰ ਮੈਨੂੰ ਮੇਰੇ ਬੱਚੇ ਨੂੰ ਜੀ ਕੋਈ ਦਾਨ ਕਰ ਦਿਓ ਜੀ ਮੇਰਾ ਨਾਮ ਜੀ ਬਲਦੇਵ ਸਿੰਘ ਹੈ ਮੇਰਾ ਪਿੰਡ ਪੁਦਰਵਾਲਾ ਹੈਗਾ ਮੇਰੀ ਬੱਚੀ ਹੈਗੀ ਨੇ ਦੋਤੀ ਹੈਗੀ 7 ਸਾਲਾਂ ਦੀ ਮੈਂ ਬਹੁਤ ਉਹਨੂੰ ਪੋਸ਼ਟ ਕਰਦਾ ਬੱਚਾ ਜਦੋਂ ਮੈਨੂੰ ਪਾਪਾ ਪਾਪਾ ਕਰਦਾ ਹੈਗਾ ਕਿਤੇ ਮੈਥੋਂ ਕੁਛ ਮੰਗਦਾ ਹੈਗਾ ਕਿਤੇ ਕੁਛ ਮੰਗਦਾ ਹੈਗਾ ਮੈਥੋਂ ਹੁਣ ਚੱਲਿਆ ਨਹੀਂ ਜਾਂਦਾ ਜੀ ਪਹਿਲਾਂ ਮੈਂ ਪ੍ਰਾਈਵੇਟ ਮੈਂ ਹਸਪਤਾਲਾਂ ਚ ਲਈ ਫਿਰਿਆ ਹੁਣ ਮੇਰੇ ਚ ਕੋਈ ਇੱਕ ਜੈਸ ਨਹੀਂ ਪਹਿਲਾਂ ਇੱਥੇ 3 ਮਹੀਨੇ ਮੈਂ ਹਸਪਤਾਲ ਬਠਿੰਡੇ ਚ ਲਈ ਫਿਰਿਆ ਫਿਰ ਮੈਂ ਤਲਵੰਡੀ ਸਾਹਿਬ ਚ ਮੈਂ ਲਈ ਫਿਰਿਆ 3 ਮਹੀਨੇ ਤੇ ਹੁਣ ਮਹੀਨਾ ਹੋ ਗਿਆ ਜੀ ਮੈਨੂੰ ਇੱਥੇ ਲਈ ਫਿਰਦੇ ਨੂੰ ਹੁਣ ਮੇਰੇ ਕੋਲੇ ਕੋਈ ਪੈਸਾ ਨਹੀਂਗਾ ਤੇ 8000 ਦਾ ਟੀਕਾ ਲੱਗਦਾ ਜੀ ਤੇ ਦੂਜੇ ਦਿਨ ਲਾਉਂਦੇ ਕਦੇ ਤੀਜੇ ਦਿਨ ਲਾਉਂਦੇ ਪੇਟ ਦੇ ਵਿੱਚ ਪਾਣੀ ਆ ਜੀ ਮੈਨੂੰ ਚੱਕ ਕੇ ਲਜਾਣਾਗਾ ਕੋ ਲੈਟਰ ਨੂੰ ਬਾਥਰੂਮ ਕਰਾਉਣਾਗਾ ਮੈਨੂੰ ਆ ਲੱਗਦਾ ਵੀ ਮੇਰੇ ਬੁੱਕਲ ਚ ਨਾ ਕਿਤੇ ਤਾਂ ਪੇਟ ਫਾਟ ਗਿਆ ਵੀ ਜੋ ਦਾਨੀ ਬੀਰਾਂ ਤੋਂ ਪੂਰਾ ਗਜੈਸ ਪੈਂਦੀ ਅਗੇ ਮੇਰੀ ਕੋਈ ਸਹਾਇਤਾ ਕਰ ਦੋ ਮੇਰੇ ਬੱਚੇ ਨੂੰ ਜਿਵੇਂ ਬਚਾ ਸਕਦੇ ਮੈਥੋਂ ਕੋਈ ਬਚਦਾ ਨਹੀਂਗਾ ਮੈਨੂੰ ਤਾਂ ਇੰਨੀ ਕਿ ਮਿਹਨਤ ਹੀ ਆਈ ਧੰਨਵਾਦ ਜੀ ਜੇ ਕੋਈ ਕਰ ਦੂਗਾ ਜੀ ਹਸਪਤਾਲ ਦੇ ਵਿੱਚ ਜੀ 8000 ਦਾ ਟੀਕਾ ਲੱਗਦਾ ਜੀ ਪਾਣੀ ਚੋ ਦੇ ਪੇਟ ਹੈਗਾ ਚੱਕ ਕੇ ਮੈਂ ਉਹਨੂੰ ਬੱਚੇ ਨੂੰ ਲਜਾਨਾ ਜੀ ਜੋ ਮਨਵਾਹ ਦਾ ਪਾਪਾ ਮੈਨੂੰ ਪੇਸ਼ਾਵ ਕਰਨਾ ਜਾਂ ਕੋਈ ਮੈਂ ਲੈਟਰ ਨਹੀਂ ਕਰਨਾਗਾ ਤੇ ਮਨ ਚੱਕ ਕੇ ਉਹਨੂੰ ਲਜਾਨਾ ਜੋ ਮੂੰਹ ਚ ਵੀ ਪਾਣੀ ਧਾਣੀ ਪਾਉਣਾ ਮੈਂ ਆਪ ਪਾਉਣਾ ਜੀ ਮੇਰਾ ਮੌਕਾ ਦੇ ਸਕਦੇ ਹੋਗੇ ਤੇ ਮੈਂ ਬਹੁਤ ਗਰੀਬ ਬੰਦਾਗਾ ਜੀ ਮਜ਼ਦੂਰੀ ਕਰਦਾਗਾ ਜੋ ਮੈਂ ਜੋ ਪੈਸਾ ਸੀਗਾ ਮੈਂ ਚੱਕ ਚਕਾ ਕੇ ਇਹ ਫੜ ਫੜਾ ਕੇ ਜੀ ਕਰਜਾ ਕਰ ਲਾ ਕੇ ਤੇ ਮੈਂ ਲਾ ਚੁੱਕਿਆ ਨਹੀਂ ਮੇਰੇ ਚ ਹੁਣ ਕੋਈ ਗੰਜੈਸ ਨਹੀਂ ਗਈ ਮੈਂ 5 ਦਿਨ ਹੋ ਗਏ ਜੀ ਜਮਾ ਬਹਿਲਾ ਬੈਠਾ ਜੀ ਮੇਰੇ ਕੋਈ ਬੱਚੇ ਨਾਸਤੇ ਕੋਈ ਹੈ ਨਹੀਂ ਜੀ ਗੰਜੈਸ ਹੈ ਨਹੀਂ ਜੀ ਦਵਾਈ ਦਵਾਉ ਨੂੰ ਜੀ